ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਮਿਹਰ ਕਰਨ ਸਭ ਤੇ। ਅੱਜ ਆਪਾਂ ਬਣਾਉਂਦੇ ਸੋਇਆਬੀਨ ਮਨਚੂਰਨ। ਮੈਨੂੰ ਸੀ ਛੇਤੀ, ਤਾਂ ਇੱਥੇ ਆਪਾਂ ਸੋਇਆਬੀਨ ਦੀਆਂ ਜਿਹੜੀਆਂ ਉਹ ਸੀ ਬੜੀਆਂ ਸੀ, ਇਹਨਾਂ ਨੂੰ ਆਪਾਂ ਭਿਉਂਤਾ ਸੀ ਥੋੜ੍ਹਾ ਟਾਈਮ ਪਹਿਲਾਂ, ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਕੇ ਇਹਦੇ ਵਿੱਚ ਆਪਾਂ ਪਾ ਲਿਆ ਨਮਕ, ਹਲਦੀ, ਸਵਾਦ ਅਨੁਸਾਰ ਨਮਕ ਤੁਸੀਂ ਜਿੰਨਾ ਮਰਜ਼ੀ ਪਾ ਸਕਦੇ ਹੋ। ਤੇ ਹੁਣ ਆਪਾਂ ਪਾ ਦਾਂਗੇ ਮੈਦਾ। ਮੈਦਾ ਮੈਂ ਥੋੜ੍ਹਾ ਜਿਹਾ ਹੀ ਪਹਿਲਾਂ ਪਾਇਆ, ਫਿਰ ਲੋੜ ਪਈ ਤਾਂ ਆਪਾਂ ਫਿਰ ਪਾ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲਸਣ, ਅਦਰਕ ਤੇ ਹਰੀ ਮਿਰਚ ਨੂੰ ਕੁੱਟ ਲਿਆ ਸੀ ਮੈਂ, ਨਾਲ ਇਹ ਪਾਤੀਆਂ। ਤੇ ਮੈਂ ਦੋਵਾਂ ਵਾਸਤੇ ਕੱਟਿਆ ਸੀ, ਤੜਕੇ ਵਿੱਚ ਵੀ ਪਾਵਾਂਗੇ ਤੇ ਇਹਦੇ ਵਿੱਚ ਵੀ ਨਾਲ ਇਹਨੂੰ ਕੋਟ ਕਰਨ ਵਾਸਤੇ ਉਦੋਂ ਵੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚਮਚਾ ਕੁ ਦਹੀਂ ਦਾ, ਕਿਉਂਕਿ ਦਹੀਂ ਨਾਲ ਇਹਦੀ ਬੈਂਡੇਜ ਵੀ ਚੰਗੀ ਹੋ ਜੂਗੀ ਤੇ ਸੈਕਿੰਡ ਨੰਬਰ ਤੇ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਹਨੂੰ ਚਮਚ ਦੀ ਮਦਦ ਦੇ ਨਾਲ ਨਾ, ਚਮਚ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਮਿਕਸ ਚੰਗੀ ਤਰ੍ਹਾਂ ਕਰਕੇ ਵੀ ਸਾਰਾ ਮਸਾਲਾ ਜਿਹਾ ਇਹਨੂੰ ਲੱਗ ਜੂਗਾ। ਕੋਈ ਹੋਰ ਮਸਾਲਾ ਕੁਛ ਨਹੀਂ ਪਾਇਆ ਆਪਾਂ ਨੇ, ਸਿਰਫ ਇਹੀ ਚਾਰ ਚੀਜ਼ਾਂ ਪੰਜ ਪਾਈਆਂ ਜਿਹੜੀਆਂ, ਜਿਹਦੇ ਵਿੱਚ ਹਲਦੀ ਤੇ ਨਮਕ ਮੇਨ ਪਾਇਆ ਗਾ, ਤੇ ਲਸਣ, ਅਦਰਕ ਤੇ ਹਰੀ ਮਿਰਚ ਕੁੱਟ ਕੇ ਪਾਈ ਆ, ਦਹੀਂ ਪਾਇਆ ਤੇ ਨਾਲ ਉਹ ਪਾਇਆ ਆਪਾਂ ਨੇ। ਥੋੜ੍ਹਾ ਜਿਹਾ ਮੈਦਾ ਘੱਟ ਲੱਗਦਾ ਸੀ ਨਾ, ਫਿਰ ਮੈਂ ਹੋਰ ਪਾਤਾ ਮਾੜਾ ਜਿਹਾ। ਜ਼ਿਆਦਾ ਵੀ ਨਹੀਂ ਵੀ ਐਂ ਇਹਨਾਂ ਨੂੰ ਮੈਦੇ 'ਚ ਲਬੇੜ ਹੀ ਦੇਣੀ ਆ ਵੀ ਅਸਲੋਂ ਹੀ ਇਹ ਦਿਸਣ ਹੀ ਨਾ, because ਕਿਉਂਕਿ ਐਂ ਨਾ ਜੇ ਜ਼ਿਆਦਾ ਕਰੜੀਆਂ ਹੋਊਗੀਆਂ ਫਿਰ ਇਹ ਖਾਣੀਆਂ ਔਖੀਆਂ ਹੋ ਜਾਂਦੀਆਂ। ਵੈਸੇ ਤਾਂ ਸ਼ੌਂਕ ਨਾਲ ਲੋਕੀ ਬਣਾ ਕੇ ਖਾਂਦੇ। ਇੱਧਰ ਮੈਂ ਤੇਲ ਵੀ ਗਰਮ ਰੱਖ ਦਿੱਤਾ ਸੀਗਾ। ਤੇਲ ਜ਼ਿਆਦਾ ਗਰਮ ਵੀ ਨਹੀਂ ਚਾਹੀਦਾ। ਤੇ ਨਾ ਹੁਣ ਆਪਾਂ ਚਮਚ ਦੀ ਸਹਾਇਤਾ ਨਾਲ ਪਾਉਂਦੇ ਆਪਾਂ ਇਹਨਾਂ ਨੂੰ ਤੇਲ ਵਿੱਚ, ਕੱਲੀਆਂ ਕੱਲੀਆਂ ਆਪਣੇ ਆਪ ਹੀ ਹੋ ਜਾਂਦੀਆਂ। ਜੇ ਤੁਸੀਂ ਸਾਰੀਆਂ ਇੱਕੇ ਵਾਰੀ ਵੀ ਪਾ ਦੋਗੇ ਤਾਂ ਵੀ ਇਹ ਕੱਲੀਆਂ ਕੱਲੀਆਂ ਹੋ ਜਾਣਗੀਆਂ। ਐ ਹੈ ਨਹੀਂ ਵੀ ਇਹ ਜੋੜ ਕੇ ਢਾਫਾ ਜਿਹਾ ਬਣ ਜੂਗਾ, ਢੇਫਾ ਜਿਹਾ, ਤੇ ਵਧੀਆ ਕੱਲੀਆਂ ਕੱਲੀਆਂ ਹੋ ਜਾਂਦੀਆਂ, ਕਿਉਂਕਿ ਦਹੀਂ ਹੁੰਦਾ ਹੈ ਨਾ, ਦਹੀਂ ਜੁੜਨ ਨਹੀਂ ਦਿੰਦਾ ਚੀਜ਼ ਕੋਈ ਵੀ। ਤੇ ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਤੇਜ਼ ਫਲੇਮ 'ਤੇ ਨਹੀਂ ਪਕਾਉਣੀਆਂ, ਸਲੋ ਵਾਲੇ 'ਤੇ ਪਕਾਵਾਂ, because ਕਿਉਂਕਿ ਐ ਨਾ ਜ਼ਿਆਦਾ 'ਤੇ ਪਕਾਤੀਆਂ ਫਿਰ ਇਹ ਕੱਚੀਆਂ ਜਿਹੀਆਂ ਰਹਿ ਜਾਣਗੀਆਂ ਨਾ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਿਮ 'ਤੇ ਪਕਾਵਾਂਗੇ, ਫਿਰ ਇਹ ਬਹੁਤ ਵਧੀਆ ਬਣ ਜਾਂਦੀਆਂ ਪਕੌੜਿਆਂ ਵਰਗੀਆਂ।
ਲਓ ਜੀ, ਆਪਾਂ ਫਰਾਈ ਕਰ ਲਈਆਂ, ਇਹ ਹੁਣ ਫਰਾਈ ਹੋ ਗਈਆਂ ਤੇ ਹੁਣ ਆਪਾਂ ਮਸਾਲਾ ਦੂਜਾ ਤਿਆਰ ਕਰਾਂਗੇ। ਇੱਧਰ ਮੈਂ ਤੁਹਾਨੂੰ ਦਿਖਾਉਂਦੀ, ਮੈਂ ਪਿਆਜ਼ ਥੋੜ੍ਹਾ ਜਿਹਾ ਤੇ ਮੈਂ ਬਰੀਕ ਕੱਟ ਲਿਆ ਸੀ, ਹਰੀ ਮਿਰਚ ਥੋੜ੍ਹਾ ਜਿਹਾ ਮੋਟਾ, ਸ਼ਿਮਲਾ ਲਾਲ ਮਿਰਚ, ਹਰੀ ਮਿਰਚ ਯੈਲੋ ਤੇ ਲਾਲ ਲੰਮੀ ਜਿਹੀ ਮਿਰਚ ਨਹੀਂ ਹੁੰਦੀ, ਤੇ ਇੱਕ ਮੈਂ ਟਮਾਟਰ ਲੈ ਲਿਆ ਸੀਗਾ। ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਦੇ, ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ, ਕੜਾਹੀ ਮੈਂ ਉਹੀ ਲੈ ਲਈ ਆ, ਲਸਣ ਤੇ ਅਦਰਕ ਕੁੱਟਿਆ ਹੋਇਆ ਤੇ ਹਰੀ ਮਿਰਚ ਥੋੜ੍ਹੀ ਜਿਹੀ, ਇਹ ਲੈ ਲਵਾਂਗੇ ਆਪਾਂ ਹੁਣ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਲੰਮਾ ਟਾਈਮ ਨਹੀਂ, ਕਿਉਂਕਿ ਵਾਰ-ਵਾਰ ਭਾਂਡੇ ਨਹੀਂ ਮੈਂ ਲਬੇੜਦੀ, ਐਵੇਂ ਝੂਠ ਮਾਰਾਂ। ਮੈਂ ਤਾਂ ਜਿਹੜੀ ਕੜਾਹੀ ਦੇ ਵਿੱਚ ਹੁਣ ਉਹ ਕੀਤਾ ਸੀ, ਉਸੇ ਦੇ ਵਿੱਚ ਹੀ ਮੈਂ ਤੜਕਾ ਲਾ ਤਾ ਇਹਨੂੰ। ਫਿਰ ਤਾਂ ਆਪਾਂ ਭਾਂਡੇ ਹੀ ਸਾਫ਼ ਕਰਨ ਚ। ਹੁਣ ਦੇਖੋ ਤੁਸੀਂ ਇੱਥੇ ਪਿਆਜ਼, ਲਸਣ, ਅਦਰਕ ਦਾ ਪੇਸਟ ਸੀ ਜਿਹੜਾ ਉਹ ਹੋ ਗਿਆ। ਹੁਣ ਆਪਾਂ ਪਿਆਜ਼ ਪਾ ਦਿੰਦੇ। ਪਿਆਜ਼ ਕੁਛ ਤਾਂ ਮੈਂ ਜਮਾਂ ਬਰੀਕ ਕਰ ਲਿਆ ਸੀ, ਚੌਪ ਕਰ ਲਿਆ ਸੀ, ਕੁਛ ਮੈਂ ਥੋੜ੍ਹਾ ਜਿਹਾ ਨਾ ਪੀਸ ਜੇ ਦੋ ਚਾਰ ਲੰਬੇ, ਉਹਨਾਂ ਦੀਆਂ ਲੇਅਰਾਂ ਖੋਲ੍ਹਤੀਆਂ ਸੀ, ਮੋਟੇ ਜਿਹੇ ਰੱਖ ਲਏ ਸੀਗੇ। ਤੇ ਹੁਣ ਆਪਾਂ ਪਾਉਂਦੇ ਪਹਿਲਾਂ ਟਮਾਟਰ। ਟਮਾਟਰ ਥੋੜ੍ਹਾ ਜਿਹਾ ਇਹਦੇ ਵਿੱਚ ਉਹ ਹੋਣਾ ਚਾਹੀਦਾ, ਮੈਸ਼ ਜਿਹਾ ਹੋ ਜਾਊਗਾ। ਤੇ ਹੁਣ ਨਾਲ ਹੀ ਆਪਾਂ ਪਾ ਦਾਂਗੇ ਦੂਜਾ ਸਮਾਨ। ਤੇ ਪਲੀਜ਼ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ, ਸਬਸਕ੍ਰਾਈਬ ਕਰ ਦਿਆ ਕਰੋ। ਤੁਸੀਂ ਕਮੈਂਟ ਕਰਕੇ ਤਾਂ ਕੋਈ ਨਹੀਂ ਦੱਸਦਾ ਗਾ, ਵੀਡੀਓ ਵੇਖ ਕੇ ਛੱਡ ਦਿੰਦੇ ਆ। ਇੰਨੀ ਮਿਹਨਤ ਨਾਲ ਮੈਂ ਵੀਡੀਓ ਬਣਾਉਂਦੀ। ਤੇ ਆਹ ਮੈਂ ਮਿਰਚ ਨਾ ਲੰਮੀ ਲਈ ਸੀ ਜਿਹੜੀ ਲਾਲ ਹੁੰਦੀ, ਤੇ ਇਹ ਯੈਲੋ ਸ਼ਿਮਲਾ ਮਿਰਚ, ਗਰੀਨ ਵਾਲੀ ਸ਼ਿਮਲਾ ਮਿਰਚ। ਤੇ ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਆਪਾਂ ਨਹੀਂ ਉਹ ਕਰਨਾ ਗਾ, ਬਸ ਸੇਕ ਜਿਹਾ ਲਵਾ ਕੇ ਇਹਨਾਂ ਦਾ ਕੱਚਾਪਣ ਜਿਹਾ ਦੂਰ ਕਰਨਾ। ਤੇ ਮੈਂ ਇੰਨੀਆਂ ਇੰਨੀਆਂ ਸੋਹਣੀਆਂ ਰੈਸਪੀਆਂ, ਉਹ ਕੋਈ ਬਿਜ਼ਨਸਮੈਨ ਆਪਦੀ ਰੈਸਪੀ ਵੈਸੇ ਸ਼ੇਅਰ ਨਹੀਂ ਕਰਦਾ ਗਾ, ਕਈ ਲੋਕੀ ਤਾਂ ਉਹਦੇ ਮਾਰੇ ਕਰਦੇ ਆ, ਮੈਂ ਤਾਂ ਵੀ ਆਪਦੀ। ਤੇ ਤੁਸੀਂ ਕੋਈ ਵੀ ਕਮੈਂਟ ਕਰਕੇ ਨਹੀਂ ਦੱਸਦਾ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੀ ਨਹੀਂ, ਵੀ ਅਸੀਂ ਵੀ ਟਰਾਈ ਕਰਾਂਗੇ। ਹੁਣ ਮੈਂ ਨਮਕ ਵੀ ਨਾਲ ਪਾ ਦਿੰਦੀ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ, ਜ਼ਿਆਦਾ, ਤੇਜ਼, ਘੱਟ, ਜਿੰਨਾ ਤੁਸੀਂ ਖਾਣਾ ਗਾ, ਕਿਉਂਕਿ ਅਸੀਂ ਨਮਕ ਬਹੁਤ ਘੱਟ ਖਾਂਦੇ। ਹੁਣ ਆਪਾਂ ਇਹਨੂੰ ਕਰਦੇ ਸਲੋ, ਸਲੋ ਮੀਡੀਅਮ ਕਰ ਦਾਂਗੇ। ਮੇਰੇ ਕੋਲ ਨਾ ਇਹ ਟਮਾਟੋ ਸੌਸ ਤੇ ਚਿਲੀ ਸੌਸ ਮੈਂ ਮਿਕਸ ਕਰਕੇ ਰੱਖ ਲਈ ਸੀ, ਇਹ ਨਾ ਉਹ ਖਤਮ ਹੋ ਗਈ ਸੀ, ਫਿਰ ਮੈਂ ਛੋਟੀ ਜਿਹੀ ਇੱਕ ਟੱਬ ਵਿੱਚ ਕੱਢ ਲਈ ਨਿੱਕੇ ਜਿਹੇ 'ਚ, ਤੇ ਉਹ ਪਾਤੀ 2 ਚਮਚ। ਉਹ ਵੀ ਤੁਸੀਂ ਆਪਦੇ ਹਿਸਾਬ ਟੇਸਟ ਮੁਤਾਬਕ ਪਾ ਸਕਦੇ ਤੁਸੀਂ ਕੀ ਲੈਣਾ। ਇਹ ਮੈਂ ਹੁਣ ਸੋਇਆ ਸੌਸ ਪਾਈ, ਕੈਚਅਪ ਬਲੈਕ ਰੰਗ ਦੀ, ਇਹ ਵੀ ਥੋੜ੍ਹੀ ਸੋਲਟੀ ਹੁੰਦੀ ਆ, ਐ ਹੈ ਨਹੀਂ ਵੀ ਇਹ ਵੀ ਨਹੀਂ ਸੋਲਟੀ ਹੁੰਦੀ, ਫਿਰ ਉਸ ਨੂੰ ਹੀ ਉਹ ਹੋ ਜਾਊਗਾ। ਆਪਾਂ ਕਿਸੇ ਤਰ੍ਹਾਂ ਦਾ ਵੀ ਮਨਚੂਰੀਅਨ ਘਰੇ ਬਣਾ ਸਕਦੇ। ਤੁਸੀਂ ਇੱਕ ਵਾਰੀ ਬਣਾਓਗੇ ਨਾ ਤੇ ਤੁਸੀਂ ਬਾਜ਼ਾਰ ਦਾ ਮਨਚੂਰੀਅਨ ਖਾਣਾ ਭੁੱਲ ਜਾਓਗੇ। ਹੁਣ ਆਪਾਂ ਜਿਹੜੀਆਂ ਵੜੀਆਂ ਫਰਾਈ ਕੀਤੀਆਂ ਸੀਗੀਆਂ ਸੋਇਆਬੀਨ ਦੀਆਂ, ਨਿਊਟਰੀ, ਇਹ ਵੀ ਵਿੱਚੇ ਪਾ ਦਿੰਦੇ ਆਪਾਂ।
ਕਿਉਂ ਮੈਂ ਉਹ ਸਮਾਨ ਜ਼ਿਆਦਾ ਪਾਇਆ, ਉਹ ਨਾ ਫਿਰ ਥੋੜ੍ਹਾ ਜਿਹਾ ਵਧੀਆ ਵੱਧ ਬਣ ਜੂਗਾ ਤੇ ਨਾਲੇ ਖਾਧੀਆਂ ਜਾਂਦੀਆਂ ਨਹੀਂ। ਇਕੱਲੀਆਂ ਸੋਇਆਬੀਨ ਜਿਹੜੀਆਂ ਨਾ ਖਾਧੀਆਂ ਨਹੀਂ ਜਾਂਦੀਆਂ ਗਾ। ਤੇ ਇਹ ਮੇਰੇ ਕੋਲ ਇੱਕ ਹੋਰ ਸੌਸ ਪਈ ਸੀਗੀ ਤੇ ਉਹ ਵੀ ਮੈਂ ਪਾ ਦਿੰਦੀ ਹੁਣ ਚਮਚਾ ਕੁ ਵਿੱਚ। ਇਹ ਥਿੱਕ ਜਿਹੀ ਆ, ਜਿਵੇਂ ਸ਼ਹਿਦ ਹੁੰਦਾ ਨਾ, ਐਵੇਂ ਦੀ ਆ ਗਈ ਇਹ, ਸ਼ਹਿਦ ਵਰਗੀ ਆ। ਤੇ ਜੇ ਤੁਸੀਂ ਸ਼ਹਿਦ ਪਾਉਣਾ ਹੋਵੇ, ਸ਼ਹਿਦ ਵੀ ਪਾ ਸਕਦੇ ਆ ਥੋੜ੍ਹਾ ਜਿਹਾ, ਅੱਧਾ ਕੁ ਚਮਚ, ਚਮਚ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਤੇ ਦੇਖੋ ਤੁਸੀਂ, ਇਹ ਤਿਆਰ ਹੋ ਗਈ ਆ, ਹੋ ਗਿਆ ਹੁਣ ਮਨਚੂਰੀਅਨ। ਇਹੋ ਜਿਹੀਆਂ ਚੀਜ਼ਾਂ ਨਾ ਮੇਰੇ ਸਾਹਿਬ ਜੀ ਨੂੰ ਬਹੁਤ ਪਸੰਦ ਨੇ। ਥੋੜ੍ਹਾ ਜਿਹਾ ਆਪਾਂ ਧਨੀਆ ਇਹਦੇ ਵਿੱਚ ਪਾ ਦਿੰਦੇ, ਮਿਕਸ ਕਰ ਦੇਵਾਂਗੇ। ਹੁਣ ਆਪਾਂ ਕਰਦੇ ਸਰਵ, ਕਿਉਂਕਿ ਰੈਸਟੋਰੈਂਟ ਤੇ ਅੱਖਾਂ ਦੇ ਉਹਲੇ ਚੀਜ਼ ਬਣਦੀ ਆ, ਉਹ ਕੀ ਪਾਉਂਦੇ ਕੀ ਨਹੀਂ ਪਾਉਂਦੇ ਆਪਾਂ ਨੂੰ ਕੁਛ ਨਹੀਂ ਪਤਾ, ਆਪਾਂ ਉਹਨਾਂ ਦਾ ਟੇਸਟ ਵੇਖ। ਬਟ ਜੇ ਤੁਸੀਂ ਘਰੇ ਬਣਾਓ ਤਾਂ ਆਪਾਂ ਕੁਛ ਵੀ ਕਰ ਸਕਦੇ ਹਾਂ, ਕੁਛ ਵੀ ਬਣਾ ਸਕਦੇ ਹਾਂ, ਠੀਕ ਹੈ। ਜਦੋਂ ਆਪਾਂ ਕਿਚਨ ਦੇ ਵਿੱਚ ਸਾਰੀਆਂ ਚੀਜ਼ਾਂ ਨੇ ਆਪਣੇ ਕੋਲੇ, ਹਰੇਕ ਚੀਜ਼ ਅਵੇਲੇਬਲ ਹੁੰਦੀ ਘਰੇ, ਹੈ ਨਾ। ਤੇ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਆ, ਦੇਖ ਸਕਦੇ ਆ, ਨਾਲੇ ਤੁਹਾਡੇ ਸਾਹਮਣੇ ਸਾਰੀ ਵੀਡੀਓ, ਕੋਈ ਉਹ ਨਹੀਂ ਹੈਗਾ ਗਾ। ਦੇਖੋ ਕਿੰਨਾ ਸੋਹਣਾ ਕਲਰ ਆਇਆ, ਡਰਾਈ ਆ ਜਮਾਂ, ਕੁਛ ਨਹੀਂ, ਉਹ ਪਾਣੀ ਨਹੀਂ, ਕੋਈ ਸੌਸ ਦਾ ਉਹ ਨਹੀਂ ਹੈਗਾ ਥੀ ਵਿੱਚ ਵੀ ਗਰੇਵੀ ਵਗੈਰਾ। ਹੁਣ ਥੋੜ੍ਹਾ ਜਿਹਾ ਧਨੀਆ ਆਪਾਂ ਉੱਤੇ ਹੋਰ ਪਾ ਦਿੰਦੇ। ਤੇ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆ ਚੈਨਲ ਤੇ। ਲਓ ਵੇਖ ਲਓ, ਜਮਾਂ ਪਾਣੀ ਜਾਂ ਗਰੇਵੀ ਕੁਛ ਨਹੀਂ, ਸੌਸ ਕੁਛ ਨਹੀਂ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you, ਧੰਨਵਾਦ।